ਇੱਥੇ ਵੀ ਤੁਸੀਂ ਦਿਖਾ ਸਕਦੇ ਹੋ ਕਿ ਪਾਣੀ ਇਸ ਟਾਈਮ ਤਿੰਨ ਚਾਰ ਫੁੱਟ ਵੱਧ ਚੁੱਕਿਆ, ਜਿਹੜਾ ਕਿ ਪਾਣੀ ਸਵੇਰ ਤੱਕ ਇੱਥੇ ਪੂਰੇ ਜ਼ੋਰ 'ਚ ਪਹੁੰਚੂਗਾ। ਆਹ ਇੱਕ ਪਿੰਡ ਦੇ ਵਿੱਚ ਪਰਸੋਂ ਵੀਡੀਓ ਦੇਖੀਆਂ ਸੀ, ਚਾਰ ਲਾਸ਼ਾਂ ਉਹਨਾਂ ਨੇ, ਤਿੰਨ ਲਾਸ਼ਾਂ ਸੜਕ ਤੇ ਰੱਖੀਆਂ, ਚੌਥੀ ਦੇ ਫੁੱਲ ਚੁੱਕ ਕੇ ਆਏ ਪਿੰਡ ਜਾ ਕੇ। ਪਹਿਲੀ ਗੱਲ ਤਾਂ ਸਾਡੇ ਪਿੰਡ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੜੇ ਇਹਨਾਂ ਨੂੰ ਇਸ ਇਹੋ ਜਿਹੇ ਮੁੱਦਿਆਂ ਦੇ ਉੱਤੇ ਬੁਲਾਉਂਦੇ ਆ। ਉਹ ਜਦੋਂ ਉਹਦੇ ਬਾਰੇ ਪ- ਪੱਤਰਕਾਰ ਸਵਾਲ ਕਰਦੇ ਆ ਤਾਂ ਮੁੱਖ ਮੰਤਰੀ ਉੱਤੇ ਚੁਟਕਲੇ ਸੁਣਾ ਕੇ ਚੱਲ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ KabalSinghRathaur। ਤੁਸੀਂ ਜੁੜੇ ਹੋ ਦੇਸ਼ ਦੁਨੀਆ ਲਾਈਵ ਚੈਨਲ ਅਤੇ ਅਖਬਾਰ ਦੇ ਨਾਲ ਅਤੇ ਚੜ੍ਹਦੀਕਲਾ ਵਾਰਿਸ ਪੰਜਾਬ ਦੇ ਟੀਵੀ ਦੇ ਨਾਲ। ਸੋ ਅੱਜ ਪਤਾ ਲੱਗਿਆ ਹੈ ਕਿ ਅ, ਭਾਖੜਾ ਡੈਮ ਦੇ ਵਿੱਚੋਂ ਅ, ਪਾਣੀ ਛੱਡਿਆ ਗਿਆ ਹੈ। ਸੋ ਉਸ ਪਾਣੀ ਨੂੰ ਲੈ ਕੇ ਸੋ ਸਾਡੇ ਵਿਚਕਾਰ ਅ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਖੜੇ ਆ। ਸੋ ਇਹ ਸਾਰੀ ਜਾਣਕਾਰੀ ਦੇਣਗੇ ਕਿ ਅੱਜ ਪਾਣੀ ਦਾ ਜਿਹੜਾ ਸਤਰ ਹੈ ਵਧਿਆ ਹੋਇਆ, ਉਹਦੇ ਬਾਰੇ ਜੀ। ਸਤਿ ਸ਼੍ਰੀ ਅਕਾਲ ਜੀ।
ਅੱਜ ਪਤਾ ਲੱਗਿਆ ਕਿ ਸਰਕਾਰ ਸਰਕਾਰੀ ਜਿਹੜੇ ਸੂਤਰ ਉਹਨਾਂ ਤੋਂ ਪਤਾ ਲੱਗਿਆ ਵੀ ਪੰਜਾਹ ਹਜ਼ਾਰ ਕਿਊਸਕ ਪਾਣੀ ਜਿਹੜਾ ਭਾਖੜਾ ਡੈਮ ਤੋਂ ਛੱਡਿਆ ਗਿਆ ਔਰ ਰਾਵੀ ਦੇ ਵਿੱਚ ਵੀ ਪਾਣੀ ਬਹੁਤ ਆਇਆ ਹੋਇਆ, ਉਧਰ ਪਿੰਡਾਂ 'ਚ ਪਾਣੀ ਬਾਹਰ ਨਿਕਲ ਗਿਆ। ਇੱਥੇ ਵੀ ਤੁਸੀਂ ਦਿਖਾ ਸਕਦੇ ਹੋ ਕਿ ਪਾਣੀ ਇਸ ਟਾਈਮ ਤਿੰਨ ਚਾਰ ਫੁੱਟ ਵੱਧ ਚੁੱਕਿਆ, ਜਿਹੜਾ ਕਿ ਪਾਣੀ ਸਵੇਰ ਤੱਕ ਇੱਥੇ ਪੂਰੇ ਜ਼ੋਰ 'ਚ ਪਹੁੰਚੂਗਾ। ਇਹ ਪੰਜਾਹ ਹਜ਼ਾਰ ਕਹਿ ਰਹੇ ਨੇ, ਬਾਕੀ ਛੱਡਿਆ ਕਿੰਨਾ ਵਾ ਇਹ ਕੋਈ ਪਤਾ ਨਹੀਂ ਇਹਨਾਂ ਦਾ। ਇਹ ਕਹਿੰਦੇ ਕੁਛ ਆ, ਕਰਦੇ ਕੁਛ ਆ, ਕਿਉਂਕਿ ਜਿਹੜਾ ਪ੍ਰਬੰਧ ਆ ਭਾਖੜਾ ਦਾ ਉਹ ਸਾਡੇ ਪੰਜਾਬ ਦੇ ਹੱਥ ਤੇ ਹੈ ਨਹੀਂ ਹੁਣ, ਉਹਦੇ ਸੈਂਟਰ ਦੇ ਹੱਥ ਆ। ਤੇ ਸੈਂਟਰ ਦੀ ਜਿਹੜੀ ਨੀਤੀ ਆ ਜਾਂ ਆਮ ਆਦਮੀ ਪਾਰਟੀ ਉਹਦੇ ਨਾਲ ਰਲੀ ਹੋਈ ਆ, ਇਹ ਤਾਂ ਸਿੱਧਾ ਸਿੱਧਾ ਡੋਬਣ ਤੇ ਲੱਗੇ ਹੋਏ ਆ ਪੰਜਾਬ ਨੂੰ। ਇਹਨਾਂ ਨੇ ਅਹ, ਪੰਜਾਬ ਨੂੰ ਬਿਲਕੁਲ ਰੋੜ ਕੇ ਛੱਡਣਾ ਵਾ। ਅਸੀਂ ਆਉਣ ਵਾਲੇ ਦਿਨਾਂ 'ਚ ਜਿਵੇਂ ਅਲਰਟ ਕੀਤਾ ਗਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨ ਚਾਰ ਦਿਨਾਂ 'ਚ ਬਾਰਿਸ਼ ਦੱਸੀ ਜਾ ਰਹੀ ਆ। ਜੇ ਅੱਜ ਅੱਜ ਇੱਥੇ ਬਾਰਿਸ਼ ਨਹੀਂ ਹੈਗੀ, ਅੱਜ ਪੰਜਾਹ ਹਜ਼ਾਰ ਕਿਊਸਕ ਛੱਡਿਆ ਗਿਆ, ਤਾਂ ਜੇ ਬਾਰਿਸ਼ ਪਈ ਤੇ ਇੱਥੇ ਪਾਣੀ ਕਿੰਨਾ ਆਊਗਾ? ਪਰ ਇੱਥੇ ਪ੍ਰਬੰਧ ਕੋਈ ਖਾਸ ਨਹੀਂ ਹੋਏ ਹੈਗੇ, ਨਾ ਤੇ ਕੋਈ ਬੰਨ੍ਹ ਦਾ ਪ੍ਰਬੰਧ ਹੈ ਇੱਥੇ। ਇੱਥੇ ਜ਼ਮੀਨਾਂ ਨੂੰ ਫੇਰ ਉਹੀ ਖਤਰਾ ਜਿਹੜਾ ਪਹਿਲਾਂ ਖਤਰਾ ਸੀਗਾ। ਇਹ ਜਿਹੜਾ ਜ਼ਮੀਨਾਂ ਦਾ ਖਤਰਾ ਮਾੜਾ ਮੋਟ ਰੁਕਿਆ ਸੀ, ਪਬਲਿਕ ਨੇ ਆਪਣੇ ਤੌਰ ਤੇ, ਪ੍ਰਸ਼ਾਸਨ ਨੇ ਮਾੜਾ ਮੋਟ ਜਿਹੜਾ ਆਸਰਾ ਕੀਤਾ, ਉਹਦੇ ਨਾਲ ਪਬਲਿਕ ਨੇ ਲੱਗ ਕੇ ਜਿਹੜਾ ਆ ਕੀਤਾ ਵਾ, ਪੱਥਰ ਪੁੱਥਰ ਲਾਏ ਆ। ਪਰ ਜਿਵੇਂ ਜਿਵੇਂ ਪਾਣੀ ਦਾ ਰੁੱਖ ਦੱਸ ਰਹੇ ਆ, ਉਸ ਹਿਸਾਬ ਨਾਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਿਰ ਖਤਰਾ ਵੱਧ ਗਿਆ ਸਾਡੇ ਲਈ। ਜਦੀ ਕਿ ਹੁਣ ਤੱਕ ਪ੍ਰਸ਼ਾਸਨ ਕੋਲੇ ਕੀ ਨਹੀਂ ਹੁੰਦਾ, ਸਾਰਾ ਕੁਝ ਹੀ ਆ ਪ੍ਰਸ਼ਾਸਨ ਦੇ ਹੱਥਾਂ ਦੇ ਵਿੱਚ। ਜੇ ਪ੍ਰਸ਼ਾਸਨ ਚਾਹੁੰਦਾ ਤਾਂ ਬੰਨ੍ਹ ਵੀ ਲਾ ਸਕਦਾ ਸੀ, ਪਰ ਨਹੀਂ, ਇੱਥੋਂ ਤੱਕ ਸਰਕਾਰ ਦੇ ਆਰਡਰ ਆ ਡੀਸੀਆਂ ਨੂੰ ਵੀ ਪਜਾਮੇ ਟੰਗ ਕੇ ਤੁਰੇ ਫਿਰੋ, ਕਰਨਾ ਕਰਾਉਣਾ ਕੱਖ ਨਹੀਂ। ਇਹ ਇਹ ਗੱਲ ਤੈਅ ਕੀਤੀ ਗਈ ਆ। ਇਸ ਕਰਕੇ ਅਸੀਂ ਸਰਕਾਰ ਨੂੰ ਬੇ- ਬੇਨਤੀ ਵੀ ਕਰਦੇ, ਚੇਤਾਵਨੀ ਵੀ ਦਿੰਦੇ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਹੁਣ ਜ਼ਿੰਮੇਵਾਰ ਤੁਸੀਂ ਹੋਵੋਗੇ ਤੇ, ਕਿਉਂਕਿ ਤੁਸੀਂ ਇੰਨੇ ਦਿਨਾਂ ਦਾ ਇੱਥੇ ਸੁੱਖ ਸਾਂਦ ਰਹੀ ਆ, ਤੁਸੀਂ ਕੋਈ ਪੁਖਤਾ ਪ੍ਰਬੰਧ ਕੀਤੇ ਹੀ ਨਹੀਂ ਹੈ ਇੱਥੋਂ ਦੇ।
ਤੇ ਜਿੰਨੇ ਕੁ ਕੀਤੇ ਆ ਲੋਕਾਂ ਨੇ, ਪਬਲਿਕ ਨੇ ਆਪ ਕੀਤੇ ਆ। ਤੇ ਇਸ ਕਰਕੇ ਮੇਰੀ ਪਬਲਿਕ ਪਬਲਿਕ ਨੂੰ ਬੇਨਤੀ ਆ ਵੀ ਭਾਈ ਇੱਥੇ ਪਹੁੰਚੋ ਸਵੇਰ ਤੋਂ ਸਾਰੇ ਫੇਰ, ਤੇ ਇੱਥੋਂ ਦਾ ਜਿਹੜੀ ਜ਼ਮੀਨ ਆ ਜਿਹੜੀ ਜਿਹਨੂੰ ਲੱਗੀ ਆ, ਢਾਹ ਵਗੈਰਾ ਲੱਗੀ ਆ, ਇਹਨੂੰ ਬਚਾਇਆ ਜਾਵੇ। ਧੰਨਵਾਦ।
ਪ੍ਰਧਾਨ ਸਾਹਿਬ, ਆ ਜਿਹੜੇ ਬੋਰੇ ਲਾ ਲਾ ਕੇ ਜਾਲ ਬੰਨ੍ਹ ਕੇ ਲਾਏ ਹੋਏ ਸੀ, ਇਹ ਵੀ ਅੱਜ ਪੂਰੇ ਡੁੱਬ ਚੁੱਕੇ ਆ ਜੀ। ਤੇ ਜੇ ਇਸੇ ਤਰ੍ਹਾਂ ਹੀ ਪਾਣੀ ਦਾ ਵਹਾਅ ਤੇਜ਼ ਰਿਹਾ ਤਾਂ ਹੋ ਸਕਦਾ ਵੀ ਇਹ ਜਿਹੜੇ ਬੋਰੇ ਲੱਗੇ ਇਹ ਵੀ ਵਿੱਚ ਹੜ ਜਾਣ ਪਹਿਲਾਂ ਵਾਂਗੂ।
ਦੇਖੋ ਜੀ, ਜਦੋਂ ਪਾਣੀ ਦੇ ਮੂਹਰੇ ਕੋਈ ਚੀਜ਼ ਦਾ ਆਪਣਾ ਜ਼ੋਰ ਨਹੀਂ ਹੈਗਾ, ਪਾਣੀ ਮੂਹਰੇ ਕੋਈ ਜ਼ੋਰ ਨਹੀਂਗਾ। ਜਦੋਂ ਅਜੇ ਤੱਕ ਮੈਂ ਜਿੱਥੋਂ ਤੱਕ ਦੇਖ ਕੇ ਆਇਆ ਪੰਜਾਬ ਦੇ ਵਿੱਚ, ਘੋਨੇਵਾਲ ਦਾ ਬੰਨ੍ਹ ਆ ਉਹ ਸਰਕਾਰ ਨੇ ਨਹੀਂ ਬੱਧਾ, ਆ ਸੁਲਤਾਨਪੁਰ ਲੋਧੀ ਵਾਲਾ ਬੰਨ੍ਹ ਆ ਉਹ ਸਰਕਾਰ ਨੇ ਨਹੀਂ ਬੱਧਾ, ਉੱਥੇ ਤੇ ਉੱਥੇ ਬਾਬੇ ਬੰਨਣ ਲੱਗੇ ਹੋਏ ਆ। ਇਹ ਮੁੰਡੇ ਪਿੰਡ ਵਾਲਾ ਬੰਨ੍ਹ ਆ ਉਹ ਵੀ ਬਾਬੇ ਬੰਨਣ ਲੱਗੇ ਹੋਏ ਆ। ਸਰਕਾਰ ਕਿੱਥੇ ਗਈ ਆ? ਸਰਕਾਰ ਕਿਉਂ ਨਹੀਂ ਕੁਝ ਕਰ ਰਹੀ? ਸਰਕਾਰ ਕਿਉਂ ਨਹੀਂ ਕਿਸੇ ਬੰਨ ਨੂੰ ਬੰਨਣ ਦਾ ਪ੍ਰਬੰਧ ਕਰ ਰਹੀ? ਇਸ ਕਰਕੇ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈਗੀ, ਪੰਜਾਬ ਨੂੰ ਬਚਾਉਣ ਦੀ ਨੀਅਤ ਨਹੀਂ ਹੈ ਸਰਕਾਰ ਦੀ। ਦੇਖੋ ਨਾ ਨਾ ਤੇ ਸਰਕਾਰ ਨੇ ਕੋਈ ਮੁਆਵਜ਼ਾ ਅਜੇ ਤੱਕ ਐਲਾਨ ਕੀਤਾ। ਇਹ ਬਾਰਾਂ ਤੇਰਾਂ ਹਜ਼ਾਰ ਏਕੜ ਇੱਕ ਜਾਂ ਚਾਰ ਲੱਖ ਤੋਂ ਉੱਪਰ ਏਕੜ ਜਿਹੜੀ ਫਸਲ ਆ ਸਾਡੀ ਖਰਾਬ ਹੋ ਗਈ ਆ, ਪਰ ਅਜੇ ਤੱਕ ਕੋਈ ਮੁਆਵਜ਼ੇ ਦਾ ਐਲਾਨ ਨਹੀਂ। ਨਾ ਸਰਕਾਰ ਨੂੰ ਪਤਾ ਹੀ ਆ ਵੀ ਸਾਡੇ ਕੋਲੇ ਕੋਈ ਪੈਸਾ ਹੈਗਾ। ਬਾਰਾਂ ਹਜ਼ਾਰ ਕਰੋੜ ਜਿਹੜਾ ਸੈਂਟਰ ਸਰਕਾਰ ਦਾ ਪੈਸਾ ਸੀ, ਉਹ ਜਦੋਂ ਉਹਦੇ ਬਾਰੇ ਪੱਤਰਕਾਰ ਸਵਾਲ ਕਰਦੇ ਆ ਤਾਂ ਮੁੱਖ ਮੰਤਰੀ ਉੱਤੇ ਚੁਟਕਲੇ ਸੁਣਾ ਕੇ ਚੱਲ ਜਾਂਦਾ। ਚੁਟਕਲਿਆਂ ਦਾ ਵੇਲਾ ਨਹੀਂ ਹੈਗਾ, ਇਹ ਪਬਲਿਕ ਨੂੰ ਬਚਾਉਣ ਦਾ ਵੇਲਾ ਵਾ। ਚੁਟਕਲੇ ਸੁਣਾ ਲਈ ਤੈਨੂੰ ਡੇਢ ਸਾਲ ਬਾਅਦ ਵਿਹਲੇ ਕਰ ਦੇਣਾ ਲੋਕਾਂ ਨੇ, ਫਿਰ ਤੂੰ ਚੁਟਕਲੇ ਸੁਣਾਉਣ ਜੋਗਾ ਹੀ ਰਹਿਣਾ। ਜੇਲ੍ਹ ਦੇ ਵਿੱਚ ਤੇਤੋਂ ਚੁਟਕਲੇ ਸੁਣਿਆ ਕਰਨਗੇ ਸਾਰੇ, ਜਾਣਾ ਤਾਂ ਜੇਲ੍ਹ ਹੀ ਆ, ਪਰ ਆ ਜਾਂ ਡੇਢ ਸਾਲ ਆ ਜੇ ਬਚਾ ਜਾਏਗਾ ਲੋਕਾਂ ਨੂੰ, ਕੋਈ ਤੈਨੂੰ ਮਾੜਾ ਮੋਟ ਯਾਦ ਕਰੂਗਾ।
ਪ੍ਰਧਾਨ ਸਾਹਿਬ, ਇੱਕ ਹੋਰ ਛੋਟਾ ਜਿਹਾ ਸਵਾਲ। ਬਿਆਸ ਦਰਿਆ ਵਿੱਚ ਵੀ ਪਾਣੀ ਛੱਡਿਆ ਗਿਆ ਤੇ ਇੱਥੇ ਵੀ ਛੱਡਿਆ ਗਿਆ, ਉਸ ਤੋਂ ਇਲਾਵਾ ਇੱਥੇ ਹੋਰ ਵੀ ਵਾਰਦਾਤਾਂ ਬਹੁਤ ਸਾਡੇ ਪੰਜਾਬ ਦੇ ਵਿੱਚ ਹੋ ਰਹੀਆਂ, ਉਹਨਾਂ ਬਾਰੇ ਵੀ ਜਿਹੜਾ ਦੱਸ ਦਿਓ ਜੀ। ਇੱਕ ਚਿੱਟੇ ਦੀ ਭੇਟ ਸੇਖੋਵਾਲ ਪਿੰਡ ਹੈ ਜੀ, ਉੱਥੇ ਨੌਜਵਾਨ ਹੈ, ਤਿੰਨ ਛੋਟੀ ਛੋਟੀਆਂ ਬੱਚੀਆਂ, ਉਹ ਚਿੱਟੇ ਦੀ ਭੇਟ ਵੀ ਚੜ੍ਹ ਚੁੱਕਿਆ ਹੈ। ਅਤੇ ਜਿੱਥੇ ਤੱਕ ਚਿੱਟੇ ਦੀ ਭੇਟ ਚੜ੍ਹ ਕੇ ਸਾਡਾ ਪੰਜਾਬ ਖਤਮ ਕੀਤਾ ਜਾ ਰਿਹਾ, ਨੌਜਵਾਨੀ ਖਤਮ ਕੀਤੀ ਜਾ ਰਹੀ ਹੈ, ਉੱਥੇ ਜਿਹੜੇ ਦਰਿਆ ਜਿਹੜੇ ਸਾਡੀਆਂ ਜ਼ਮੀਨਾਂ ਨੂੰ ਢਾਹ ਲਾ ਕੇ ਜਿਹੜੀ ਸਾਡੀ ਆਰਥਿਕ ਤੰਗੀ ਵੱਲੋਂ ਵੀ ਸਾਨੂੰ ਕਮਜ਼ੋਰ ਕੀਤਾ ਜਾ ਰਿਹਾ ਜੀ।
ਦੇਖੋ ਜੀ, ਜਿੱਥੇ ਕਹਿੰਦੇ ਸੀਗੇ ਨਸ਼ਾ ਮੁਹਿੰਮ ਚਲਾਈ ਸੀ ਇਹਨਾਂ ਨੇ ਆ ਪਿੰਡ ਪਿੰਡ ਜਾ ਕੇ, ਪਹਿਲੀ ਗੱਲ ਤਾਂ ਸਾਡੇ ਪਿੰਡਾਂ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਇਹਨਾਂ ਨੂੰ ਇਸ ਇਹੋ ਜਿਹੇ ਮੁੱਦਿਆਂ ਦੇ ਉੱਤੇ ਬੁਲਾਉਂਦੇ ਆ। ਇਹ ਸਾਡੇ ਪਿੰਡਾਂ ਵਾਲੇ ਜਿਹੜੇ ਆ, ਇਹ ਇਹੀ ਨਹੀਂ ਇਹ ਹਟ ਜਾਣ ਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਕਿਤੇ ਨਸ਼ਾ ਨਹੀਂ ਖਤਮ ਹੋਇਆ। ਆ ਇੱਕ ਪਿੰਡ ਦੇ ਵਿੱਚ ਪਰਸੋਂ ਵੀਡੀਓ ਦੇਖੀਆਂ ਸੀ, ਚਾਰ ਲਾਸ਼ਾਂ ਉਹਨਾਂ ਨੇ, ਤਿੰਨ ਲਾਸ਼ਾਂ ਸੜਕ ਤੇ ਰੱਖੀਆਂ, ਚੌਥੀ ਦੇ ਫੁੱਲ ਚੁੱਕ ਕੇ ਆਏ, ਚਾਰ ਬੰਦੇ ਨਸ਼ੇ ਨਾਲ ਮਰੇ। ਤੇ ਉੱਥੇ ਡੀਐਸਪੀ ਕਹਿ ਰਹੇ ਨਹੀਂ ਨਹੀਂ ਇਹ ਤੇ ਨਸ਼ੇ ਨਾਲ ਨਹੀਂ ਮਰੇ, ਇਹ ਬਿਮਾਰੀ ਨਾਲ ਮਰੇ ਆ। ਦੱਸੋ ਕਿਹੜੀ ਬਿਮਾਰੀ ਲੱਗ ਗਈ? ਅੱਜ ਜਿਹੜਾ ਇੱਥੇ ਇੱਕ ਮੈਂ ਇੱਕ ਦਿਨ ਵੀਡੀਓ ਪਾਈ ਸੀ, ਇੱਥੇ ਮੁੰਡਾ ਇੱਕ ਪਿਆ ਸੀ ਨਸ਼ੇ ਨਾਲ। ਅੱਜ ਜਿਹੜਾ ਸੇਖੇ ਵਾਲਾ ਛੋਟੇ ਛੋਟੇ ਬੱਚੇ ਛੱਡ ਕੇ ਉਹ ਸੇਖੇ ਵਾਲੇ ਦੇ ਹੋਰ ਬੰਦੇ ਵੀ ਜਿਹੜੇ ਉਹ ਨਸ਼ਾ ਕਰਦੇ ਆ। ਨਸ਼ਾ ਕਿਤੇ ਖਤਮ ਨਹੀਂ ਹੋਇਆ, ਪਿੰਡਾਂ ਦੇ ਪਿੰਡ ਨਸ਼ਿਆਂ ਤੇ ਲੱਗੇ ਆ। ਸਰਕਾਰ ਦੀ ਕੋਈ ਵੀ ਗੱਲ ਪੁਖਤਾ ਨਹੀਂ ਹੈਗੀ। ਸਰਕਾਰ ਜਿੰਨਾ ਝੂਠ ਬੋਲ ਰਹੀ ਆ, ਜਿੰਨਾ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ, ਸਿਵਾਏ ਬੋਰਡ ਲਾਉਣ ਤੋਂ ਸਰਕਾਰ ਨੇ ਅੱਜ ਤੱਕ ਕੁਝ ਨਹੀਂ ਕੀਤਾ। ਗਰਾਊਂਡ ਰਿਪੋਰਟ ਤੇ ਕੋਈ ਸਰਕਾਰ ਦਾ ਕੰਮ ਨਹੀਂ ਹੈਗਾ, ਨਾ ਸਰਕਾਰ ਨੇ ਕੀਤਾ।
ਤੇ ਕੱਲ੍ਹ ਦੀ ਡੇਟ ਵਿੱਚ ਕੋਈ ਨਵਾਂ ਪਲਾਨ, ਕੋਈ ਆਪਣੀ ਕੋਈ ਸਲਾਹ ਮਸ਼ਵਰਾ ਕੋਈ ਕਰਨ ਵਾਸਤੇ ਕੋਈ ਸੁਨੇਹਾ ਦੇਣਾ ਹੋਵੇ ਕਿਸੇ ਨੂੰ ਜੀ?
ਅਸੀਂ ਸਾਰੀ ਪਬਲਿਕ ਨੂੰ ਕਹਿੰਦੇ ਆ ਭਾਈ ਇੱਥੇ ਪਹੁੰਚੋ, ਇਹ ਤੋਂ ਪਿੱਛੇ ਨਾ ਹਟੋ। ਹੁਣ ਆਪਾਂ ਜਿਹੜੀ ਇਹਨਾਂ ਦੀ ਜ਼ਮੀਨ ਆ ਉਹ ਬਚਾ ਸਕੀਏ, ਇਹ ਆਪਾਂ ਹੀ ਬਚਾ ਸਕਦੇ ਹਾਂ ਰਲ ਮਿਲ ਕੇ।
ਜੀ।
ਸਾਰੇ ਪੰਜਾਬ ਨੂੰ ਅਹ, ਇਕੱਠਾ ਹੋਣਾ ਪਊ। ਦੂਜਾ ਮੈਂ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਰਲ ਕੇ ਪੰਜਾਬ 'ਚ ਦੰਗੇ ਕਰਾਉਣੇ ਚਾਹੁੰਦੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਸਾਡੀ ਬੇਨਤੀ ਆ ਵੀ ਏਕਤਾ ਬਣਾ ਕੇ ਰੱਖੋ, ਇਹ ਆਪਸ ਵਿੱਚ ਨਾ ਲੜੋ, ਕਿਉਂਕਿ ਕਿਤੇ ਇਹਨਾਂ ਨੇ ਅਹ, ਪ੍ਰਵਾਸੀਆਂ ਵਾਲਾ ਮੁੱਦਾ ਛੇੜਤਾ, ਕਿਤੇ ਕੋਈ ਮੁੱਦਾ ਛੇੜਤਾ, ਸਾਰੇ ਮੁੱਦਿਆਂ ਨੂੰ ਛੇੜ ਕੇ ਇਹ ਆਪਸ ਵਿੱਚ ਲੜਾਈ ਜਾ ਰਹੇ, ਸਾਨੂੰ ਇੱਕ ਦੂਜੇ ਦੇ ਨਾਲ ਲੜਾਈ ਜਾ ਰਹੇ ਆ। ਕਤਲ ਜਿਹੜੇ ਕਰ ਹੋ ਰਿਹਾ ਸਰਕਾਰ ਕਰਾ ਰਹੀ ਆ, ਸਾਰਾ ਜਿੰਨਾ ਕੰਮ ਆ ਪੁੱਠਾ ਸਰਕਾਰ ਕਰਾ ਰਹੀ ਆ, ਪਰ ਲੜਾਈ ਸਾਡੀ ਆਪਸ ਵਿੱਚ ਕਰਾ ਰਹੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਸ਼ਾਂਤੀ ਬਣਾ ਕੇ ਰੱਖੋ, ਏਕਤਾ ਬਣਾ ਕੇ ਰੱਖੋ। ਸਰਕਾਰ ਤੁਹਾਨੂੰ ਮਾਰਨਾ ਚਾਹੁੰਦੀ ਕਿਉਂਕਿ ਸਰਕਾਰ ਦੇ ਪੱਲੇ ਕੱਖ ਨਹੀਂਗਾ। ਤੁਸੀਂ ਹੁਣ ਮੁਆਵਜ਼ੇ ਮੰਗ ਰਹੇ ਜੋ, ਪਰ ਸਰਕਾਰ ਕੋਲੇ ਪੈਸਾ ਦੇਣ ਨੂੰ ਨਹੀਂ ਹੈਗਾ। ਇਸ ਕਰਕੇ ਸਰਕਾਰ ਤੁਹਾਨੂੰ ਪੁੱਠੇ ਰਾਹ ਪਾ ਰਹੀ ਆ, ਤੁਸੀਂ ਇਹਨਾਂ ਤੋਂ ਬਚ ਕੇ ਰਹੋ।
ਜੀ, ਸ਼ੁਕਰੀਆ, ਮਿਹਰਬਾਨੀ ਜੀ। ਸੋ ਇਹ ਸਨ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਜਿਨ੍ਹਾਂ ਨੇ ਇਸ ਉਹ ਜੋ ਪਾਣੀ ਦਾ ਵਹਾਅ ਵਧਿਆ ਹੋਇਆ ਉਹਦੇ ਬਾਰੇ ਆਪ ਸੰਗਤਾਂ ਨੂੰ ਅਲਰਟ ਕੀਤਾ ਅਤੇ ਇਕਜੁੱਟ ਇਕੱਠਿਆਂ ਹੋ ਕੇ ਇਸ ਮਸਲੇ ਦਾ ਹੱਲ ਕਰਨ ਵਾਸਤੇ ਸਭ ਨੂੰ ਸੁਨੇਹਾ ਦਿੱਤਾ ਹੈ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur, ਦੇਸ਼ ਦੁਨੀਆ ਚੈਨਲ ਅਤੇ ਚੜ੍ਹਦੀ ਕਲਾ ਅ, ਵਾਰਸ ਪੰਜਾਬ ਦੇ ਲਾਈਵ ਟੀਵੀ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੀਸ਼ਾ ਹੀ ਸ਼ੀਸ਼ਾ। ਸ਼ੀਸ਼ਾ ਲਗਵਾਉਣ ਲਈ ਮਿਲੋ ਰਿੰਕੂ ਸ਼ੀਸ਼ੇ ਵਾਲੇ ਨੂੰ। ਦੋਸਤੋ, ਹੁਣ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਚਾਹੇ ਘਰ ਹੋਵੇ, ਦਫ਼ਤਰ ਹੋਵੇ ਜਾਂ ਦੁਕਾਨ, ਹਰ ਕਿਸਮ ਦਾ ਸ਼ੀਸ਼ਾ ਲਗਵਾਉਣ ਲਈ ਪੂਰੀ ਸਹੂਲਤ ਹੁਣ ਤੁਹਾਡੇ ਆਪਣੇ ਇਲਾਕੇ ਵਿੱਚ। ਸਾਡੇ ਕੋਲ ਮਿਲਦਾ ਹੈ ਸਧਾਰਨ ਸ਼ੀਸ਼ਾ, ਡਿਜ਼ਾਈਨਰ ਸ਼ੀਸ਼ਾ, ਬਾਥਰੂਮ ਅਤੇ ਕਿਚਨ ਲਈ ਖਾਸ ਸ਼ੀਸ਼ਾ, ਫੁੱਲ ਲੈਂਥ ਸ਼ੀਸ਼ਾ, ਵਿੰਡੋ ਡੋਰ ਅਤੇ ਸ਼ੋਰੂਮ ਲਈ ਵੱਡੇ ਗਲਾਸ, ਟੈਂਪਰਡ ਅਤੇ ਸੇਫਟੀ ਗਲਾਸ। ਘਰ ਦੀ ਸੋਹਣੀ ਸਜਾਵਟ ਤੋਂ ਲੈ ਕੇ ਦਫ਼ਤਰ ਦੀ ਰਾਇਲ ਲੁੱਕ, ਸਾਡੇ ਨਾਲ ਮਿਲਦਾ ਹੈ ਗੁਣਵੱਤਾ, ਭਰੋਸਾ ਤੇ ਵਾਜਬ ਰੇਟ। ਸਾਡੀ ਟੀਮ ਤੁਹਾਡੇ ਘਰ ਆ ਕੇ ਮਾਪ ਲਵੇਗੀ ਤੇ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਚੁਣੋ, ਬਾਕੀ ਸਾਰਾ ਕੰਮ ਅਸੀਂ ਕਰਾਂਗੇ। ਤਾਂ ਦੇਰ ਨਾ ਕਰੋ, ਹੁਣੇ ਸੰਪਰਕ ਕਰੋ ਸਕਰੀਨ ਤੇ ਦਿੱਤੇ ਨੰਬਰ ਤੇ।